ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਘਟਨਾ ਵਿੱਚ ਚੈਲੰਜ ਕਰਦੇ ਗੁਰਸਿੱਖਾਂ ਨੂੰ ਵੀ ਵੀ ਜਿਹੜੇ ਗੁਰਦੁਆਰਾ ਸਾਹਿਬਾਂ ਦੇ ਪ੍ਰਧਾਨ ਆ, ਜਿਹੜੇ ਸੇਵਾ ਭਾਵਨਾ ਨਿਭਾ ਰਹੇ ਆ, ਉਹ ਵੀ ਚੁਕੰਨੇ ਹੋ ਜਾਣ, ਕਿਉਂਕਿ ਪਾਤਸ਼ਾਹ ਪਾਤਸ਼ਾਹ ਦੇ ਲਾਗੇ ਜਿਹੜੇ ਪਹਿਰੇਦਾਰ ਜ਼ਰੂਰ ਚਾਹੀਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ। ਨਿਸ਼ਾਨਾ ਸਾਹਿਬਾਂ ਦੇ ਜਿਹੜੇ ਚੋਲੇ ਉਹ ਨਹੀਂ ਬਿਰਧ ਹੋਣੇ ਚਾਹੀਦੇ। ਇਹ ਦਸਮੇਸ਼ ਆਰਮੀ ਫੌਜ ਵੱਲੋਂ ਚੈਲੰਜ ਕੀਤਾ ਜਾਂਦਾ ਤੁਹਾਨੂੰ। ਤੇ ਦੂਜਾ ਬੇਨਤੀ ਆ ਵੀ ਜਿਹੜੇ ਆਪ ਜੀ ਨੇ ਬਚਨ ਕੀਤਾ ਵਾ, ਇਹ ਆਪਾਂ ਜਿਹੜੀ ਕਾਰਵਾਈ ਜਿਹੜੀ ਸਾਡੇ ਕੋਲ ਪਹੁੰਚੂਗੀ ਜ਼ਰੂਰ ਕਰਾਂਗੇ, ਕਿਉਂਕਿ ਸਾਡੇ ਅੱਕੇ ਜਿਹੜੀ ਕੰਨੀ ਜਿਹੜੀ ਚੀਜ਼ ਸਾਡੇ ਤੱਕ ਪਹੁੰਚ ਗਈ, ਉਹਦੇ ਉੱਤੇ ਗੁਰਸਿੱਖ ਜਿਹੜੇ ਆ ਚੜ੍ਹਾਈ ਜ਼ਰੂਰ ਕਰਨਗੇ, ਕਿਉਂਕਿ ਇਸ ਵੇਲੇ ਫੌਜਾਂ ਬਿਲਕੁਲ ਤਿਆਰ ਬਰ ਤਿਆਰ ਆ। ਅਸੀਂ ਭਾਵੇਂ ਹੀ ਘੱਟ ਆ, ਪਰ ਗੁਰਸਿੱਖ ਨੇ ਜਿਹੜਾ ਸਵਾ ਲੱਖ ਆ, ਸਵਾ ਲੱਖ ਨਾਲ ਸਿੰਘ ਸਵਾ ਲੱਖ ਲੜਾਇਆ ਵਾ। ਅਸੀਂ ਗਿਣਤੀ ਵਿੱਚ ਭਾਵੇਂ ਇੱਥੇ ਥੋੜ੍ਹੇ ਪਹੁੰਚੇ ਆ, ਪਰ ਇਸ ਵੇਲੇ ਸਾਰਾ ਪੰਥ ਮੌਜੂਦਾ ਸਾਡੇ ਨਾਲ ਫੌਜਾਂ ਖੜੀਆਂ ਵਾ, ਸ਼ਹੀਦ ਸਾਡੇ ਨਾਲ ਖੜੇ ਆ, ਕਿਸੇ ਨੂੰ ਨਹੀਂ ਦਿਸਣੇ ਉਹ। ਬੇਨਤੀ ਆ ਵੀ ਜਿਹੜੀ ਦਸਮੇਸ਼ ਆਰਮੀ ਫੌਜ ਤਿਆਰ ਕੀਤੀ ਗਈ ਆ, ਇਹ ਤੁਰੰਤ ਕਾਰਵਾਈ ਜਿਹੜੀ ਵੀ ਸਾਡੇ ਤੱਕ ਪਹੁੰਚੂਗੀ। ਸਾਡੇ ਵੀਰ ਜੀ ਸਤਿਕਾਰ ਕਮੇਟੀ ਦੇ ਵੀਰ, ਹੋਰ ਫੌਜਾਂ ਬੇਨਤ ਸਾਡੇ ਜਥੇਦਾਰ ਇੱਥੇ ਪਹੁੰਚੇ, ਜਥੇਦਾਰ ਜਗਰੂਪ ਸਿੰਘ ਜੀ। ਅਸੀਂ ਇਸ ਕਾਰਵਾਈ ਉੱਤੇ ਉਤਰ ਚੁੱਕੇ ਹਾਂ ਤੇ ਪੰਥ ਸੰਗਤਾਂ ਸਾਡਾ ਸਹਿਯੋਗ ਦੇਣ। ਅਸੀਂ ਨਹੀਂ ਕਿਸੇ ਨੂੰ ਕਹਿਣਾ ਵੀ ਕੋਈ ਕੀ ਕਰਦਾ ਕੀ ਨਹੀਂ ਕਰਦਾ, ਪਰ ਅਸੀਂ ਇਸ ਡਿਊਟੀ ਉੱਤੇ ਉਤਰ ਚੁੱਕੇ ਹਾਂ। ਜਿਹੜਾ ਵੀ ਇਹ ਬੇਅਦਬੀਆਂ ਕਰੂਗਾ, ਜਿਹੜਾ ਵੀ ਇਹ ਪੁੱਠੀਆਂ ਹਰਕਤਾਂ ਕਰੂਗਾ, ਉਹਨੂੰ ਸੋਧਣ ਵਾਸਤੇ ਖਾਲਸਾ ਪ੍ਰਸ਼ਾਸਨ ਦੇ ਨਾਲ ਖੜ ਕੇ, ਜਿਹੜੀ ਪ੍ਰਸ਼ਾਸਨ ਕੋਲ ਗੱਲ ਨਹੀਂ ਚੱਲਦੀ ਉਹ ਖਾਲਸਾ ਕਰੂਗਾ, ਕਿਉਂਕਿ ਪਹਿਲ ਜਿਹੜੀ ਖਾਲਸੇ ਦੀ ਆ ਇਹ ਇਹ ਪ੍ਰਸ਼ਾਸਨ ਦੀ ਆ, ਦੂਜੀ ਖਾਲਸੇ ਦੀ ਆ। ਇਸ ਕਰਕੇ ਸਾਰਿਆਂ ਨੂੰ ਸਖਤ ਕਾਰਵਾਈ ਕੀਤੀ ਜਾਂਦੀ ਆ ਵੀ ਵੇਖੋ ਆਪੋ ਆਪਣੇ ਧਰਮਾਂ ਵਿੱਚ ਰਹੋ। ਜਿਹੜੇ ਪਾਦਰੀ ਆ ਉਹਨਾਂ ਨੂੰ ਚੈਲੰਜ ਕੀਤਾ ਜਾਂਦਾ ਵੀ ਆਪੋ ਆਪਣੇ ਜਿਹੜੀ ਤੁਹਾਡੇ ਕਾਦ ਜਿਹੜੇ ਤੁਹਾਡੇ ਨਾਲ ਜੁੜੀ ਆ ਫੌਜ, ਉਹਨੂੰ ਆਪਣੇ ਸੈਂਟਰ ਵਿੱਚ ਰੱਖੋ। ਜਿਹੜਾ ਵੀ ਗੁਰੂ ਘਰ ਦੀ ਕੋਈ ਗੁਰਸਿੱਖਾਂ ਦੀ ਨਿੰਦਿਆ ਕਰੂਗਾ, ਉਹਨੂੰ ਤੁਰੰਤ ਸੋਧਾ ਲਾਇਆ ਜਾਏਗਾ। ਇਹ ਦਸਮੇਸ਼ ਆਰਮੀ ਫੌਜ ਵੱਲੋਂ ਚੈਲੰਜ ਕੀਤਾ ਜਾਂਦਾ। ਜਿਹੜਾ ਸਾਡੇ ਤੱਕ ਵਚਨ ਪਹੁੰਚੂਗਾ ਉੱਤੇ ਤੁਰੰਤ ਕਾਰਵਾਈ ਕੀਤੀ ਜਾਊਗੀ। ਇਹ ਅਸੀਂ ਅੱਜ ਇਸ ਸਭਾ ਦੇ ਵਿੱਚ ਵੀ ਉੱਦਾਂ ਵੀ ਖਾਸ ਕੱਜ ਰਿਹਾ, ਪਰ ਜਿਹੜਾ ਅੱਜ ਵਚਨ ਹੋਇਆ ਵਾ ਉਹ ਨਗਰ ਤੋਂ ਸ਼ੁਰੂ ਹੋਇਆ, ਸਾਡੇ ਤੋਂ ਸ਼ੁਰੂਆਤ ਨਗਰ ਤੋਂ ਹੀ। ਬੱਚੇ ਵੀ ਤਿਆਰ ਕੀਤੇ ਆ, ਸਾਰੇ ਪਹਿਰੇ ਸਾਡੇ ਚੱਲਣ ਦੇ ਆ, ਪਰ ਗੁਰਸਿੱਖ ਅਸੀਂ ਤਾਂ ਸਮਝਾਂਗੇ ਜਿਹੜਾ ਸਾਡੇ ਨਾਲ ਖੜੂਗਾ, ਜਿਹੜਾ ਸਾਡੇ ਵਿੱਚ ਆਊਗਾ, ਜਿਹੜਾ ਭਾਵਨਾ ਨੂੰ ਸਮਝੂਗਾ। ਸਾਨੂੰ ਪੱਚੀ ਸਾਲ ਹੋ ਗਏ ਕਿਸੇ ਨੇ ਸਮਝਿਆ ਨਹੀਂ। ਨਗਰ ਤੋਂ ਚੱਲੇ ਆ ਤੇ ਸੈਂਟਰ ਤੱਕ ਸਾਰੀ ਕਾਰਵਾਈ ਕਰ ਚੁੱਕੇ ਆ, ਪਰ ਉਹ ਉਹ ਜਿਹੜੀ ਸਮਝੀ ਆ ਉਹ ਮਹਾਂਪੁਰਖ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੇ ਸਾਡੀ ਦਿਲ ਦੀ ਭਾਵਨਾ ਸਮਝੀ ਸੀ, ਜਾਂ ਬਾਬਾ ਬਲਕਾਰ ਸਿੰਘ ਸੋਢੀ ਸਾਹਿਬ ਜੀ ਨੇ, ਜਾਂ ਸੱਚਖੰਡ ਵਾਸੀ ਬਾਬਾ ਬਾਬਾ ਸਿੰਘ ਜੀ ਨੇ। ਗਾੜੀ ਕੋਈ ਫੌਜ ਨਹੀਂ ਉਤਰੀ, ਹੁਣ ਭਾਵਨਾ ਅੰਦਰ ਰਹਿ ਗਏ। ਅਸੀਂ ਵੀਰਾਂ ਨੂੰ ਸਾਰਿਆਂ ਨੂੰ ਕਹਿ ਚੁੱਕੇ ਆ ਵੀ ਤੁਹਾਨੂੰ ਆਪਣੇ ਆਪ ਨੂੰ ਸਾਂਭ ਲਓ। ਇਹ ਜਿਹੜੀ ਗਲਤੀਆਂ ਸਾਡੇ ਕਾਰਨ ਹੁੰਦੀਆਂ, ਸਾਡਾ ਪਹਿਰਾ ਨਹੀਂ ਸਖਤ। ਅਸੀਂ ਸਾਰੇ ਵੀਰਾਂ ਨੂੰ ਸਖਤਾਈ ਦਿੰਦੇ ਆ ਵੀ ਪੰਥ ਵੱਡਾ ਵਾ, ਸਰਕਾਰ ਨਹੀਂ ਵੱਡੀ, ਆਪਣੇ ਆਪ ਨੂੰ ਸੰਭਾਲ ਲਓ। ਸਾਡੇ ਕਾਰਨ ਇਹ ਕੰਮ ਹੁੰਦੇ ਆ, ਆਹ ਕੋ ਡਾਂਗਾਂ ਕਾਇਮ ਹੋਣਗੀਆਂ, ਕੋਈ ਵੀ ਅੱਗੇ ਵਧੂਗਾ ਨਹੀਂ। ਪਹਿਲਾਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਭੈਣੋ ਆ ਗਏ ਨੇ ਨਿਹੰਗ ਬੂਹੇ ਖੋਲ ਦੋ ਨੀ ਸੰਗ, ਹੁਣ ਕਹਿੰਦੀਆਂ ਭੈਣਾਂ ਸਿੰਘ ਆ ਗਏ ਬੂਹੇ ਬੰਦ ਕਰ ਲਓ। ਕਹਿਣ ਦਾ ਭਾਵ ਕੀ ਆ, ਕੁਝ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਚੋਲੇ ਪਾ ਕੇ ਗਲਤ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਸਾਡੀ ਸਖਤਾਈ ਆ ਵੀ ਸਿੱਧੇ ਹੋ ਜਾਓ। ਇਹ ਆਪਾਂ ਸਖਤਾਈ ਕਰਕੇ ਸੱਚਾਈ ਦੇ ਵਿੱਚ ਆਪਦੀ ਹਾਜ਼ਰੀ ਭਰ ਕੇ ਆਪਣੇ ਆਪ ਦਾ ਜੀਵਨ ਸਫਲ ਕਰੋ। ਜਿਹੜੀ ਪੰਥ ਦੀ ਸੇਵਾ ਬਿਲਕੁਲ ਚੱਲ ਚੁੱਕੀ ਆ, ਸਿਖਲਾਈ ਚੱਲ ਚੁੱਕੀ ਆ, ਘੋੜੇ ਦੀ ਦਲੇਦਰ ਲੈ ਕੇ ਕਾਠੀ ਤੱਕ, ਲੰਗਰਾਂ ਦੀ ਮਰਿਆਦਾ ਤੱਕ ਸਾਰੀ ਕੁਝ ਸਿੱਖਾਂ ਨੂੰ ਸਮਝਾਈ ਜਾਏਗੀ। ਸੈਂਟਰ ਬਣਨ ਵਾਸਤੇ ਥੋੜਾ ਸਮਾਂ ਰਹਿ ਗਿਆ ਵਾ। ਉੱਥੇ ਸਾਰੀ ਫੌਜ ਨੂੰ ਬੇਨਤੀ ਆ ਵੀ ਜਿਹੜੇ ਕੁੱਤੇ ਕੰਮ ਕਰ ਰਹੇ ਆ, ਉਹਨਾਂ ਨੂੰ ਛਿੱਤਰ ਪੋਲਾ ਜ਼ਰੂਰ ਹੋਊਗਾ ਸਰਕਾਰ ਪ੍ਰਸ਼ਾਸਨ ਦੇ ਰਾਹੀਂ। ਇਹ ਸਾਡੀ ਅੱਜ ਬੇਨਤੀ ਆ, ਹੁਕਮ ਵੀ ਆ ਤੇ ਬੇਨਤੀ ਵੀ। ਖਾਲਸਾ ਪਹਿਲੀ ਗੱਲ ਬੇਨਤੀ ਕਰਦਾ ਨਹੀਂ ਆ, ਅਸੀਂ ਹੁਕਮ ਕਰਦੇ ਆ ਵੀ ਜਿੰਨੇ ਵੀ ਇਹ ਕਾਰਵਾਈ ਕੀਤੀ, ਉਹਨੂੰ ਸਾਰੇ ਵੀ ਰਲ ਕੇ ਅਸੀਂ ਸੋਧਣ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਆ। ਅਸੀਂ ਕਿਸੇ ਕੋਲੋਂ ਡਰਦੇ ਨਹੀਂ, ਨਾ ਡਰਾਉਣੇ ਕਿਸੇ ਨੂੰ, ਪਰ ਜਿਹੜਾ ਗਲਤ ਕੰਮ ਕਰਦਾ ਵਾ, ਪ੍ਰਸ਼ਾਸਨ ਦੇ ਰਾਹੀਂ ਪ੍ਰਸ਼ਾਸਨ ਕੋਲ ਲੈ ਕੇ ਅਸੀਂ ਅੱਧਾ ਘੰਟਾ ਘੰਟਾ ਲੈ ਕੇ ਬੰਦਾ ਜਿਹੜਾ ਵਾ ਉਹ ਸੋਧ ਕੇ ਉਹਨੂੰ ਸਿੱਧਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ ਵਾਹਿਗੁਰੂ।
ਕਾਲੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰ ਮਿਲਿਆ ਕਾਲ ਜਿੱਤਿਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲਿਓ ਵਿਰਦ ਬਣੇ ਦੀ ਲਾਜ।
ਰੱਖ ਲਿਓ ਬਿਰਦ ਬਣੇ ਦੀ ਲਾਜ।
ਗੁਪਤੋ ਸ਼ਹੀਦੋ ਸਿੰਘੋ ਫੌਜਾਂ ਰੱਖਣੀਆਂ ਤਿਆਰ ਬਰ ਤਿਆਰ।
ਤਿਆਰ ਬਰ
ਸਾਡੀ ਸੱਚੇ ਪਾਤਸ਼ਾਹ ਜੀ ਉਹ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਾਲੀਆਂ ਫੌਜਾਂ ਦੇ ਮਾਲਕੋ, ਸਤਿਗੁਰੂ ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ।
ਕਾਲੀ
ਤੇਗ ਤੇ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ, ਜਿਹਦੀ ਜ਼ਬਾਨ ਵਿੱਚ ਫਤਿਹ, ਉਹਦੀ ਮੈਦਾਨ ਵਿੱਚ ਫਤਿਹ।
ਵਾਹਿਗੁਰੂ।
ਪੰਥ ਖਾਲਸਾ ਦੀ ਸਦਾ ਸਦਾ ਚੜ੍ਹਦੀ ਕਲਾ ਰੱਖਿਓ ਜੀ ਉਹ ਮਹਾਰਾਜ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।